ਜਲੰਧਰ ਕਮਿਸ਼ਨਰੇਟ ਦੀ ਪੁਲਿਸ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਸ਼ਹਿਰ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਮੁਤਾਬਿਕ ਉਕਤ ਦੋਸ਼ੀਆਂ ਵੱਲੋਂ ਬੀਤੇ ਦਿਨੀ ਲੈਦਰ ਕੰਪਲੈਕਸ ਨੇੜੇ ਇੱਕ ਵਿਅਕਤੀ ਪਾਸੋਂ ਮੋਬਾਈਲ ਖੋਹ ਕੀਤਾ ਗਿਆ ਸੀ, ਜਿਸ ਦੀ ਸ਼ਿਕਾਇਤ ਤੇ ਪੁਲਿਸ ਪਾਰਟੀ ਨੇ ਤਫਤੀਸ਼ ਦੌਰਾਨ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਛਾਣ ਸੌਰਵ ਵਾਸੀ ਬਸਤੀ ਗੂਜਾ ਤੇ ਪੁਰੀ ਵਾਸੀ ਬਸਤੀ ਬਾਵਾ ਖੇਲ ਵਜੋਂ ਹੋਈ ਹੈ। ਪੁਲਿਸ ਨੇ ਦੋਨਾਂ ਦੋਸ਼ੀਆਂ ਪਾਸੋਂ ਖੋਹ ਕੀਤਾ ਗਿਆ ਇੱਕ ਮੋਬਾਈਲ ਅਤੇ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ। ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਬੈਡ ਐਲੀਮੈਂਟ ਤੇ ਸਨੈਚਿੰਗ ਕਰਨ ਵਾਲਿਆਂ ਖਿਲਾਫ, ਉਸ ਦੇ ਤਹਿਤ ਅ, ਇੱਕ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਪੱਚੀ ਗਿਆਰਾਂ ਚੌਵੀ ਨੂੰ, ਜਿਹਦੇ ਵਿੱਚ ਇੱਕ ਵਿਅਕਤੀ ਕੋਲੋਂ ਦੁਪਹਿਰੇ ਦੋ ਵਜੇ ਇੱਕ ਮੋਬਾਈਲ ਫੋਨ ਖੋਹ ਕੇ ਲੈ ਗਏ ਸੀਗੇ ਆਪਣੇ ਲੈਦਰ ਕੰਪਲੈਕਸ ਤੋਂ, ਜਿਸ ਦੇ ਤਹਿਤ ਅਸੀਂ ਅ, ਅ, ਜਿਹੜੀ ਸਰਚ ਪਾਰਟੀਆਂ ਬਣਾਈਆਂ ਤੇ ਜਿਹੜਾ ਸਨੈਚ ਕਰਨ ਵਾਲਾ ਅ, ਦੋਸ਼ੀ ਹੈਗਾ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਤੇ ਜਿਸ ਨੂੰ ਉਹਨੇ ਫੋਨ ਜਿਹੜਾ ਹੈਗਾ ਚੋਰੀ ਸਨੈਚ ਕੀਤਾ ਹੋਇਆ ਫੋਨ ਸੀਗਾ, ਉਹਨੂੰ ਸੇਲ ਕੀਤਾ ਸੀਗਾ, ਉਸ ਨੂੰ ਵੀ ਆਇਡੈਂਟੀਫਾਈ ਕਰਕੇ ਅਸੀਂ ਦੋਨੋਂ ਦੋਸ਼ੀਆਂ ਨੂੰ ਅਰੈਸਟ ਕਰਤਾ ਹੈ ਤੇ ਜਿਹੜਾ ਸਨੈਚ ਕੀਤਾ ਮੋਬਾਈਲ ਹੈ ਉਹ ਵੀ ਰਿਕਵਰ ਕੀਤਾ। ਜਿਹੜੇ ਦੋ ਦੋਸ਼ੀ ਹੈਗੇ ਆ ਉਹ ਹੈਗੇ ਆ ਜੀ ਸੌਰਵ ਪੁੱਤਰ ਬਿੱਟੂ ਵਾਸੀ ਮਕਾਨ ਨੰਬਰ ਇੱਕ ਸੌ ਪੈਂਹਠ ਲਾਹੌਰੀਆ ਮਹੱਲਾ ਬਸਤੀ ਗੁਜਾਂ, ਤੇ ਦੂਸਰਾ ਜਿਹੜਾ ਹੈਗਾ ਉਹਦਾ ਨਾਮ ਹੈਗਾ ਜੀ ਪੂਰਨਾ ਪੁੱਤਰ ਵਿਰਤੰਤੀ ਵਾਸੀ ਉਡਾਹੀ ਧੋਬੀਆਂ ਪੂਰਬਾ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਆ। ਇਹ ਇਹ ਦੋਨੋਂ ਜਿਹੜੇ ਹੈਗੇ ਆ ਇਹਨਾਂ ਨੇ ਸਪਲੈਂਡਰ ਜਿਹੜਾ ਮੋਟਰਸਾਈਕਲ ਹੈ ਉਹਨੂੰ ਯੂਜ਼ ਕਰਕੇ ਸਨੈਚਿੰਗ ਕੀਤੀ ਸੀ, ਜੋ ਉਸ ਨੂੰ ਵੀ ਅਸੀਂ ਰਿਕਵਰ ਕੀਤਾ। ਤੇ ਐਫ ਆਈ ਆਰ ਨੰਬਰ ਇੱਕ ਸੌ ਪਚਾਨਵੇਂ ਜਿਹੜੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਕੌਮਾ ਤਿੰਨ ਪੰਜ ਬੀ ਐਨ ਐਸ ਦੇ ਅਸੀਂ ਰਜਿਸਟਰ ਕੀਤੀ।